Good morning, everyone. How are you all? I hope you all are fine at home. Yes, ਬੱਚੋ, what is the day today? Today is Friday. Friday ਨੂੰ Punjabi ਵਿੱਚ ਕੀ ਕਹਿੰਦੇ ਐ? ਸ਼ੁੱਕਰਵਾਰ। ਅੱਜ ਕਿਹੜਾ ਦਿਨ ਹੈ? ਸ਼ੁੱਕਰਵਾਰ। ਐਂਡ ਡੇਟ ਕਿੰਨੀ ਹੈ? thirty month October. Which month is going on? ਕਿਹੜਾ ਮੰਥ ਚੱਲ ਰਿਹਾ? ਕਿਹੜਾ ਮਹੀਨਾ ਚੱਲ ਰਿਹਾ? ਦਸ ਦਸ ਦੋ ਹਜ਼ਾਰ ਵੀਹ। ਤਾਂ ਅੱਜ ਆਪਾਂ ਤਿੰਨ ਅੱਖਰੀ ਸ਼ਬਦ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਰੀਡਿੰਗ ਕਰਾਂਗੇ। Okay, let's start. ਕੱਕਾ ਲੱਲਾ ਸੱਸੇ ਪੈਰ ਬਿੰਦੀ ਕਲਸ਼। ਕੱਕਾ ਲੱਲਾ ਸੱਸੇ ਪੈਰ ਬਿੰਦੀ ਕਲਸ਼। The next, ਕੱਕਾ ਨਾਣਾ ਕੱਕਾ ਕਣਕ। ਕੱਕਾ ਨਾਣਾ ਕੱਕਾ ਕਣਕ। ਕਣਕ ਜਿਹੜੀ ਆਪਾਂ ਚਪਾਤੀ ਖਾਂਦੇ ਆ, ਰੋਟੀ ਖਾਂਦੇ ਆ, ਉਹ ਕਿਸ ਚੀਜ਼ ਦੀ ਬਣੀ ਹੁੰਦੀ ਹੈ? ਕਣਕ ਦੀ। ਓਕੇ। ਕਲਸ਼, ਜਦੋਂ ਆਪਣੇ ਆਪਾਂ ਪਾਠ ਕਰਵਾਉਂਦੇ ਆ, ਕੋਈ ਵੀ ਪੂਜਾ ਕਰਵਾਉਂਦੇ ਆ, ਤਾਂ ਉੱਥੇ ਆਪਾਂ ਇੱਕ ਘੜਾ ਰੱਖਦੇ ਆ ਤੇ ਨਾਰੀਅਲ ਰੱਖਦੇ ਆ, ਠੀਕ ਹੈ? ਕੀ ਬਣ ਜਾਂਦਾ ਉਹ? ਕਲਸ਼। ਪੂਜਾ ਕਰਨ ਲਈ ਇਹ ਯੂਜ਼ ਹੁੰਦਾ। The next, ਮਟਰ। ਮੰਮਾ ਟੈਂਕਾ ਰਾਰਾ ਮਟਰ। ਮੰਮਾ ਟੈਂਕਾ ਰਾਰਾ ਮਟਰ। ਬੱਬਾ ਟੈਂਕਾ ਨੰਨਾ ਬਟਨ। ਬੱਬਾ ਟੈਂਕਾ ਨੰਨਾ ਬਟਨ। ਬੱਬਾ ਰਾਰਾ ਫੱਫੇ ਪੈਰ ਬਿੰਦੀ ਬਰਫ। ਬੱਬਾ ਰਾਰਾ ਫੱਫੇ ਪੈਰ ਬਿੰਦੀ ਬਰਫ। ਫੱਫੇ ਪੈਰ ਬਿੰਦੀ ਸੱਸਾ ਲੱਲਾ ਫਸਲ। ਫੱਫੇ ਪੈਰ ਬਿੰਦੀ ਸੱਸਾ ਲੱਲਾ ਫਸਲ। ਜੋ ਤੁਸੀਂ ਖੇਤਾਂ ਵਿੱਚ ਉਗਾਉਂਦੇ ਹੋ, ਉਹ ਕੀ ਹੁੰਦੀ ਹੈ? ਫਸਲ। ਨੈਕਸਟ, ਨੰਨਾ ਮੰਮਾ ਕੱਕਾ ਨਮਕ। ਨੰਨਾ ਮੰਮਾ ਕੱਕਾ ਨਮਕ। ਨਮਕ ਕੀ ਹੁੰਦਾ? ਲੂਣ, ਜਿਸ ਨੂੰ ਤੁਸੀਂ ਲੂਣ ਕਹਿੰਦੇ ਹੋ, ਠੀਕ ਹੈ? ਨੰਨਾ ਮੰਮਾ ਕੱਕਾ ਨਮਕ। ਰਾਰਾ ਬੱਬਾ ਰਾੜਾ ਰਬੜ। ਰਬੜ ਜਿਸ ਨਾਲ ਤੁਸੀਂ ਕੁਝ ਵੀ ਗਲਤ ਲਿਖਿਆ ਜਾਂਦਾ ਉਸ ਨੂੰ ਅਰੇਜ਼ ਕਰਦੇ ਹੋ। ਕਿਸ ਚੀਜ਼ ਨਾਲ ਅਰੇਜ਼ ਕਰਦੇ ਹੋ? ਰਬੜ ਨਾਲ। ਰਾਰਾ ਬੱਬਾ ਰਾੜਾ ਰਬੜ। ਬੱਬਾ ਲੱਲਾ ਬੱਬਾ ਬੱਲਬ। ਬੱਬਾ ਲੱਲਾ ਬੱਬਾ ਬੱਲਬ। ਸੱਸੇ ਪੈਰ ਬਿੰਦੀ ਰਾਰਾ ਮੰਮਾ ਸ਼ਰਮ। ਸੱਸੇ ਪੈਰ ਬਿੰਦੀ ਰਾਰਾ ਮੰਮਾ ਸ਼ਰਮ।
ਬੱਚੇ, ਜਦੋਂ ਸੱਸੇ ਦੇ ਪੈਰ 'ਚ ਬਿੰਦੀ ਆ ਜਾਂਦੀ ਤਾਂ ਉਹ ਸ਼ ਦੀ ਆਵਾਜ਼ ਆਉਂਦੀ ਹੈ। ਸੱਸੇ ਪੈਰ ਬਿੰਦੀ, ਰਾਰਾ ਮੰਮਾ ਸ਼ਰਮ, ਸੱਸਾ ਡਾੜਾ ਕੱਕਾ ਸੜਕ, ਸੱਸਾ ਡਾੜਾ ਕੱਕਾ ਸੜਕ, ਕੱਕਾ ਰਾਰਾ ਦੱਦਾ ਕਰਦ, ਕੱਕਾ ਰਾਰਾ ਦੱਦਾ ਕਰਦ। ਜਿਸ ਨਾਲ ਤੁਸੀਂ ਕੋਈ ਵੀ ਸਬਜ਼ੀ ਕੱਟਦੇ ਹੋ, ਕੋਈ ਚੀਜ਼ ਕੱਟਦੇ ਹੋ, ਕੀ ਹੈ ਉਹ? ਕਰਦ। ਕੱਕਾ ਰਾਰਾ ਦੱਦਾ ਕਰਦ। ਬੱਚੇ, ਇਸ ਤਰ੍ਹਾਂ ਤੁਸੀਂ ਰੀਡਿੰਗ ਕਰਨੀ ਹੈ Punjabi ਦੀ, page number twenty-two and twenty-three the. Okay, thank you, have a nice day.